ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲਾਜੋ ਪੈਂਟ ਦੀ ਕਟਿੰਗ ਕਰਨਾ ਦੱਸਾਂਗੇ। ਜੇ ਕਿਸੇ ਦੀ ਵੀ ਜਿੱਦਾਂ ਪਲਾਜ਼ੋ ਮੂਹਰੀ ਤੋਂ ਉੱਪਰ ਖਿੱਚਿਆ ਜਾਂਦਾ ਗਾ ਜਾਂ ਖਿਚਾਅ ਪੈਂਦਾ ਗਾ, ਤਾਂ ਉਹ ਵੀਡੀਓ ਨੂੰ ਜ਼ਰੂਰ ਦੇਖੋ। ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ ਵੀ ਪਲਾਜ਼ੋ ਦੀ ਕਟਿੰਗ ਕਿੱਦਾਂ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ ਗਾ, ਚੰਗੀ ਤਰ੍ਹਾਂ ਹੱਥ ਦੇ ਨਾਲ ਪ੍ਰੈਸ ਕਰਕੇ ਉਸ ਤੇ ਸਾਰੇ ਵਲ ਵਗੈਰਾ ਕੱਢ ਲੈਣੇ ਨੇ। ਇਹ ਕੱਪੜਾ ਗਾ ਜੀ ਆਪਣਾ ਚੌੜੇ ਪਣੇ ਦਾ, ਇਸ ਕਰਕੇ ਜੀ ਆਪਾਂ ਇਸ ਦੀ ਚੌੜਾਈ ਜ਼ਿਆਦਾ ਹੈਗੀ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਆਪਾਂ ਸਭ ਤੋਂ ਪਹਿਲਾਂ ਅੱਗੇ ਵਾਲੇ ਫਰੰਟ ਵਾਲੇ ਹਿੱਸੇ ਦੀ ਕਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਬੈਕ ਵਾਲੇ ਦੀ ਕਟਿੰਗ ਕਰਾਂਗੇ। ਆ ਲਓ ਜੀ, 2 ਇੰਚ ਆਪਾਂ ਸਭ ਤੋਂ ਪਹਿਲਾਂ ਐਕਸਟਰਾ ਰੱਖਣਾ ਗਾ ਇਲਾਸਟਿਕ ਪਾਉਣ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਜਿੰਨੀ ਆਪਣੀ ਪਲਾਜ਼ੋ ਦੀ ਲੈਂਥ ਹੈਗੀ ਉਸ ਤੇ ਮਾਰਕ ਕਰ ਲੈਣੇ ਹੈਗੇ ਮਾਰਕ। 38 ਇੰਚ ਆਪਣੀ ਲੈਂਥ ਹੈਗੀ, 38 ਇੰਚ ਤੇ ਕਰ ਲਿਆ। ਤੇ 2 ਇੰਚ ਆਪਾਂ ਐਕਸਟਰਾ ਮੂਹਰੀਆਂ ਮੋੜਨ ਵਾਸਤੇ, ਮੂਹਰੀਆਂ ਆਪਾਂ ਫੋਲਡ ਕਰਦੇ ਹਾਂ ਉਹਦੇ ਵਾਸਤੇ ਰੱਖਿਆ ਹੈਗਾ। ਇਸ ਤਰ੍ਹਾਂ ਹੀ ਜੀ ਇੱਧਰ ਆਪਾਂ ਨਿਸ਼ਾਨ ਲਾ ਲਾਂਗੇ। ਤੇ ਹੁਣ ਆਪਾਂ ਜੀ ਹਿੱਪ ਦਾ ਨਿਸ਼ਾਨ ਲਾਉਣਾ ਗਾ ਵੀ ਆਪਣੀ ਆਹ ਵਾਲੇ ਹਿੱਸੇ ਦੀ ਚੌੜਾਈ ਕਿੰਨੀ ਰੱਖਣੀ ਹੈਗੀ। ਇਹ ਰੱਖੀ ਜਾਂਦੀ ਹੈ ਜੀ ਹਿੱਪ ਦੇ ਹਿਸਾਬ ਦੇ ਨਾਲ। ਤੇ ਇਹਨਾਂ ਦੀ ਹਿੱਪ ਹੈਗੀ ਆ 40 ਇੰਚ, 40 ਇੰਚ ਦਾ ਅੱਧ ਹੋ ਗਿਆ ਜੀ 20 ਇੰਚ, 20 ਦਾ ਅੱਧ ਹੋ ਗਿਆ 10, ਜਾਣੀ ਆਪਾਂ ਜਿੰਨੀ ਹਿੱਪ ਹੁੰਦੀ ਆ ਉਹਦਾ ਚੌਥਾ ਹਿੱਸਾ ਰੱਖਣਾ ਹੁੰਦਾ। ਇਹਨਾਂ ਦੀ ਹਿੱਪ ਹੈਗੀ ਆ 10 ਇੰਚ ਤੇ 2 ਇੰਚ ਆਪਾਂ ਐਕਸਟਰਾ ਲੂਜ਼ਿੰਗ ਦਵਾਂਗੇ। ਇਸ ਕਰਕੇ ਜੀ ਆਪਾਂ ਲਾਵਾਂਗੇ ਇੱਥੇ 12 ਇੰਚ ਤੇ। ਤੇ ਹੁਣ ਆਪਾਂ ਰੱਖਾਂਗੇ ਜੀ ਆਸਣ। ਆਸਣ ਆਪਾਂ ਇੱਥੇ 2 ਇੰਚ ਤੋਂ ਨੀਚੇ ਰੱਖਣਾਗਾ। ਆਸਣ ਰੱਖਾਂਗੇ ਜੀ ਆਪਾਂ 12 ਇੰਚ। 12 ਇੰਚ ਤੇ ਕਰ ਲਿਆ ਜੀ ਆਪਾਂ। ਜਿੰਨੀ ਤੁਸੀਂ ਇੱਧਰ ਨੂੰ ਆਹ ਵਾਲੇ ਹਿੱਸੇ ਦੀ ਚੌੜਾਈ ਰੱਖੀ ਹੈਗੀ, ਉਨੀ ਤੁਸੀਂ ਆਸਣ ਵਾਲੀ ਰੱਖਣੀ ਹੈਗੀ। ਤੇ ਇੱਥੇ 3 ਇੰਚ ਆਪਾਂ ਕਾਟ ਪਾਉਣ ਵਾਸਤੇ ਐਕਸਟਰਾ ਨਿਸ਼ਾਨ ਲਾਵਾਂਗੇ। ਆਹ ਦੇਖ ਲਓ ਜੀ, 3 ਇੰਚ ਹੈਗਾ, 2, 3। ਤੇ ਇਸ ਨੂੰ ਆਪਾਂ ਹੁਣ ਇਹਦੇ ਨਾਲ ਮਿਲਾ ਲੈਣਾ ਗਾ। ਆਹ ਲਓ ਜੀ, ਇਹ ਆਪਾਂ ਲਾ ਲਿਆ। ਜੇ ਤੁਹਾਨੂੰ ਨਹੀਂ ਸਮਝ ਆਉਂਦਾ ਤਾਂ ਆਪਾਂ ਤੁਹਾਨੂੰ ਸਿੱਧਾ ਲਾਈਨਾਂ ਪਾ ਕੇ ਵੀ ਦਿਖਾ ਦਿੰਨੇ ਆ। ਦੇਖੋ ਜੀ, ਆਹ ਹੋ ਗਿਆ ਆਪਣੀ ਇਲਾਸਟਿਕ ਪਾਉਣ ਵਾਸਤੇ ਬੈਲਟ ਵਾਲਾ, ਤੇ ਆਹ ਵਾਲਾ ਹਿੱਸਾ ਹੋ ਗਿਆ ਜੀ ਆਪਣਾ ਜਿੱਥੋਂ ਆਪਾਂ ਕਾਟ ਪਾਈ ਦੀ ਹੁੰਦੀ ਹੈਗੀ।
ਜਿੰਨਾ ਆਹ ਵਾਲਾ ਹੈਗਾ ਜੀ, ਦੇਖੋ ਇਹ ਹੈਗਾ ਗਾ 15 ਇੰਚ, ਤੇ ਉਨੇ ਹੀ ਆਪਾਂ ਨੀਚੇ ਲਾਉਣਾ ਗਾ 15 ਇੰਚ ਤੇ ਨਿਸ਼ਾਨ। 15 ਇੰਚ ਤੇ ਇੱਥੇ ਲਾ ਲੈਣਾ ਗਾ। ਇੱਥੇ ਵੀ ਆਪਾਂ 2 ਇੰਚ ਐਕਸਟਰਾ ਰੱਖਾਂਗੇ। ਇੱਥੇ ਵੀ ਆਪਾਂ ਜੀ ਸਕੇਲ ਦੀ ਹੈਲਪ ਦੇ ਨਾਲ ਸਿੱਧੀਆਂ ਲਾਈਨਾਂ ਲਗਾ ਲੈਣੀਆਂ ਨੇ। ਆ ਲਓ ਜੀ, ਆ ਆਪਣੇ ਪੌਂਚਿਆਂ ਦੀ ਫੋਲਡਿੰਗ ਵਾਸਤੇ ਹੋ ਗਿਆ। ਹੁਣ ਆਪਾਂ ਇਸ ਦਾ ਕਰ ਲੈਣਾਗਾ ਉੱਪਰੋਂ ਅੱਧ। 15 ਦਾ ਅੱਧ ਹੋ ਗਿਆ ਜੀ 7.5। ਐਸੇ ਤਰ੍ਹਾਂ ਹੀ ਜੀ ਆਪਾਂ ਨੀਚੇ ਜਿੱਥੇ ਆਪਣੀ ਮੂਹਰੀ ਆ ਗਈ, ਇੱਥੇ ਵੀ ਆਪਾਂ 15 ਦਾ ਅੱਧ ਕਰ ਲੈਣਾ। 15 ਦਾ ਅੱਧ ਹੋ ਗਿਆ 7.5। ਇੱਥੇ ਵੀ 7.5 ਤੇ ਨਿਸ਼ਾਨ ਲਾ ਲਿਆ ਜੀ ਆਪਾਂ, ਇੱਥੇ ਵੀ 7.5 ਤੇ। ਹੁਣ ਆਪਣਾ ਜਿੰਨਾ ਆਪਾਂ ਮੂਹਰੀ ਰੱਖਣੀ ਆ, ਪੌਂਚਾ ਰੱਖਣਾ, ਉਹ ਤੇ ਨਿਸ਼ਾਨ ਲਾਵਾਂਗੇ। ਪੌਂਚਾ ਹੈਗਾ ਜੀ 7 ਇੰਚ, 3.5 ਇੰਚ ਇੱਧਰ ਆਪਾਂ ਲਾਵਾਂਗੇ। ਆ ਜਿਹੜਾ ਅੱਧ ਕੀਤਾ ਹੋਇਆ ਸੈਂਟਰ, ਇਹ ਤੋਂ 3.5 ਇੱਧਰ ਤੇ 3.5 ਹੀ ਆਪਾਂ ਇੱਧਰ ਲਾ ਲਿਆ, ਇਹ ਹੋ ਗਿਆ 7 ਇੰਚ। ਹੁਣ ਆਪਾਂ ਇਹਨੂੰ ਜਿਹੜੀ ਆ 3 ਇੰਚ ਦੀ ਨਿਸ਼ਾਨੀ ਲਾਈ ਹੋਈ ਹੈਗੀ, ਇਹਦੇ ਨਾਲ ਮਿਲਾ ਲੈਣਾ ਗਾ। ਇੱਥੇ ਆਪਾਂ ਕੋਈ ਵੀ ਐਕਸਟਰਾ ਮਾਰਜਨ ਨਹੀਂ ਰੱਖਣਾ, ਪਹਿਲਾਂ ਹੀ ਆਪਣੀ 2 ਇੰਚ ਲੂਜ਼ਿੰਗ ਦਿੱਤੀ ਹੋਈ ਹੈ ਜੀ। ਆਹ ਲਓ ਜੀ, ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਵੀ ਕੋਈ ਆਪਾਂ ਐਕਸਟਰਾ ਲੂਜ਼ਿੰਗ ਨਹੀਂ ਦੇਣੀ ਹੈਗੀ। ਆਹ ਲਓ ਜੀ, ਇਹ 7.5, 7 ਇੰਚ ਮੂਹਰੀ ਹੈ, ਬਣ ਕੇ ਜੀ ਸਿਲਾਈ ਤੋਂ ਬਾਅਦ 6 ਇੰਚ ਰਹਿ ਜੂਗੀ। ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਜੀ ਆਹ ਵਾਲੀ ਕਾਟ। ਆ ਦੇਖੋ ਜੀ, ਆਹ ਵਾਲੀ ਕਾਟ ਆਪਣੀ ਗੋਲਾਈ ਸਹੀ ਹੋਊਗੀ ਤਾਂ ਕਦੇ ਵੀ ਆਪਣੇ ਆਸਣ 'ਚ ਖਿੱਚ ਨਹੀਂ ਪਊਗੀ। ਇਹ ਬਿਲਕੁਲ ਹੀ ਗੋਲ ਹੋਣੀ ਚਾਹੀਦੀ ਆ ਐਦਾਂ। ਇਹ ਜ਼ਿਆਦਾ ਡੂੰਘੀ ਨਹੀਂ ਪਾਉਣੀ ਹੈਗੀ। ਜੇ ਜ਼ਿਆਦਾ ਡੂੰਘੀ ਪਾਵਾਂਗੇ ਫਿਰ ਆਪਣੇ ਆਸਣ 'ਚ ਖਿੱਚ ਆਉਂਦੀ ਹੈਗੀ। ਆਹ ਲਓ ਜੀ, ਇਹ ਆਪਣੀ ਕਾਟ ਪੈ ਗਈ। ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਫਰੰਟ ਵਾਲੇ ਪੱਲੇ ਦੀ ਕਟਿੰਗ ਹੋ ਗਈ, ਬਿਲਕੁਲ ਸਾਰਾ ਕੁਝ ਕੰਪਲੀਟ ਹੈਗਾ। ਹੁਣ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈਗੀ।
ਆ ਲਓ ਜੀ, ਹੋ ਗਈ ਆਪਣੀ ਫਰੰਟ ਵਾਲੇ ਪੱਲੇ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਬੈਕ ਵਾਲੇ ਦੀ ਕਟਿੰਗ ਕਿੱਦਾਂ ਹੋਊਗੀ। ਆ ਲਓ ਜੀ, ਹੁਣ ਆਪਾਂ ਬੈਕ ਵਾਲੇ ਦੀ ਕਟਿੰਗ ਕਰਾਂਗੇ। ਬੈਕ ਵਾਲੇ ਦੀ ਕਟਿੰਗ ਬਹੁਤ ਹੀ ਆਸਾਨ ਹੋ ਜਾਂਦੀ ਹੈਗੀ। ਸਭ ਤੋਂ ਪਹਿਲਾਂ ਤਾਂ ਆਪਾਂ ਆ ਜਿਹੜਾ ਆਪਣਾ ਐਕਸਟਰਾ ਕੱਪੜਾ, ਇਸ ਦੀ ਕਰ ਦੇਣੀ ਹੈਗੀ ਕਟਿੰਗ। ਸਭ ਤੋਂ ਪਹਿਲਾਂ ਜੀ ਆਪਾਂ ਜਿਵੇਂ ਅੱਗੇ ਰੱਖਿਆ ਸੀ, ਇੱਥੇ ਵੀ 2 ਇੰਚ ਆਪਾਂ ਐਕਸਟਰਾ ਰੱਖਣਾ ਵਾ। ਜੀ, 2 ਇੰਚ ਐਕਸਟਰਾ ਰੱਖਣਾ ਗਾ ਤੇ ਇੱਥੇ ਵੀ 2 ਇੰਚ ਐਕਸਟਰਾ ਰੱਖਣਾ ਗਾ। ਇਹ ਜਿਹੜਾ ਆਪਾਂ 2 ਇੰਚ ਐਕਸਟਰਾ ਰੱਖਿਆ, ਇਸ ਤੇ ਵੀ ਆਪਾਂ ਇੱਦਾਂ ਸਿੱਧੀ ਲਾਈਨ ਬਣਾ ਦੇਣੀ ਹੈਗੀ। ਤੇ ਜਿਹੜਾ ਆਪਾਂ ਫਰੰਟ ਵਾਲਾ ਪੱਲਾ ਗਾ, ਆਪਾਂ ਇੱਥੇ ਰੱਖਣਾ ਗਾ, ਇਹ ਇਸ ਤਰ੍ਹਾਂ। ਆਪਾਂ ਬਿਲਕੁਲ ਸਿਰੇ ਤੇ ਨਹੀਂ ਰੱਖਣਾ, 2 ਇੰਚ ਛੱਡ ਕੇ ਰੱਖਣਾ। ਨੀਚੇ ਨੂੰ ਆਪਾਂ ਇੱਧਰ ਮੂਹਰੀ ਵੱਲ ਨੂੰ ਨਹੀਂ ਵਧਾਉਣਾ ਹੈਗਾ, ਮੂਹਰੀ ਵੱਲ ਨੂੰ ਤਾਂ ਇੰਨਾ ਹੀ ਰੱਖਣਾ ਗਾ, ਸਿਰਫ ਉੱਪਰ ਆਪਾਂ 2 ਇੰਚ ਛੱਡ ਕੇ ਰੱਖਣਾ ਗਾ। ਹੁਣ ਆਪਾਂ ਇਹਦੇ ਵਿੱਚ ਪਿਛਲਾ ਪੱਲਾ ਹੁੰਦਾ ਜਿਹੜਾ ਗਾ, ਪਿਛਲਾ ਹਿੱਸਾ ਹੁੰਦਾ ਗਾ, ਉਹ 2 ਇੰਚ ਐਕਸਟਰਾ ਰੱਖਿਆ ਜਾਂਦਾ ਹੁੰਦਾ ਗਾ। ਹੁਣ ਜੀ ਆਪਾਂ ਜਿਹੜਾ ਫਰੰਟ ਪਿਛਲਾ ਹਿੱਸਾ ਬੈਕ ਵਾਲਾ, ਇਹ ਆਪਾਂ 2 ਇੰਚ ਐਕਸਟਰਾ ਰੱਖਣਾ। ਇਸ ਤਰ੍ਹਾਂ ਆਪਾਂ ਜੀ ਸਾਰੇ 2 ਇੰਚ ਤੇ ਇੱਦਾਂ ਮਾਰਕ ਕਰ ਲੈਣਾ ਗਾ। ਇੱਦਾਂ ਹੀ ਜੀ ਗੁਲਾਈ 'ਚ ਹੀ ਆਪਾਂ 2 ਇੰਚ ਤੇ ਮਾਰਕ ਕਰਨਾ ਗਾ, ਉਸ ਤਰ੍ਹਾਂ ਹੀ ਕਾਟ ਪੈ ਜਾਣੀ ਹੈਗੀ।
ਇਹ ਕਾਟ ਵੀ ਜੀ ਬਿਲਕੁਲ ਗੋਲ ਹੋਣੀ ਚਾਹੀਦੀ ਹੈ ਆਪਣੀ, ਇਹ ਇਸ ਤਰ੍ਹਾਂ। ਤੇ ਹੁਣ ਜਿਹੜਾ ਆਪਾਂ ਆਹ ਵਾਲਾ ਐਕਸਟਰਾ ਕੱਪੜਾ ਰੱਖਿਆ ਸੀਗਾ, ਇਸ ਨੂੰ ਇੱਥੇ ਸਿਰੇ ਤੋਂ ਇਹਦੇ ਨਾਲ ਇਦਾਂ ਮਿਲਾ ਦੇਣਾ ਗਾ। ਲਓ ਜੀ, ਮਿਲਾਉਣ ਤੋਂ ਬਾਅਦ ਹੁਣ ਕਰਾਂਗੇ ਆਪਾਂ ਇਸ ਦੀ ਕਟਿੰਗ। ਜੇ ਆਪਾਂ ਪਿਛਲਾ ਹਿੱਸਾ 2 ਇੰਚ ਆ ਉੱਪਰ ਤੋਂ ਜ਼ਿਆਦਾ ਰੱਖਾਂਗੇ ਤਾਂ ਖਿੱਚ ਨਹੀਂ ਪੈਂਦੀ ਹੈਗੀ, ਬਹੁਤ ਹੀ ਆਸਾਨੀ ਦੇ ਨਾਲ ਪਲਾਜ਼ੋ ਆਪਣਾ ਬਣ ਜਾਂਦਾ ਗਾ। ਤੁਸੀਂ ਦੇਖ ਸਕਦੇ ਹੋ ਜੀ, ਇਧਰੋਂ ਆਪਾਂ ਸੇਮ ਹੀ ਰੱਖਣਾ ਗਾ, ਇਧਰੋਂ ਆਪਾਂ ਜ਼ਿਆਦਾ ਨਹੀਂ ਰੱਖਣਾ ਹੈਗਾ। ਇਧਰੋਂ ਬਸ ਉੱਪਰ ਤੱਕ ਹੀ ਕਟਿੰਗ ਕਰ ਲੈਣੀ ਹੈਗੀ ਆਪਾਂ। ਆ ਲਓ ਜੀ, ਆਪਣੀ ਪਲਾਜ਼ੋ ਦੀ ਹੋ ਗਈ ਕਟਿੰਗ। ਆ ਆਪਣਾ ਫਰੰਟ ਵਾਲਾ ਹਿੱਸਾ ਹੈਗਾ ਤੇ ਆ ਆਪਣਾ ਬੈਕ ਵਾਲਾ ਹਿੱਸਾ ਹੈਗਾ। ਜੇ ਤੁਸੀਂ ਇਸ ਤਰ੍ਹਾਂ ਪਲਾਜ਼ੋ ਦੀ ਕਟਿੰਗ ਕਰੋਗੇ ਤਾਂ ਤੁਹਾਨੂੰ ਪੌਂਚੇ ਕੋਲੋਂ ਖਿੱਚਣ ਦੀ ਜਾਂ ਆਸਣ ਕੋਲੋਂ ਖਿੱਚ ਪੈਣ ਦੀ ਕਦੇ ਕੋਈ ਪ੍ਰੋਬਲਮ ਨਹੀਂ ਆਊਗੀ। ਹਿੱਪ ਆਪਣੀ ਜਿੰਨੀ ਹੁੰਦੀ ਹੈ ਉਸ ਤੋਂ 2 ਇੰਚ ਲੂਜ਼ ਦੇ ਦੇਵੇ। ਉਸ ਤੋਂ ਬਾਅਦ ਪਲਾਜ਼ੋ ਦੀ ਫਿਟਿੰਗ ਆ ਜਿਹੜੀ ਉਹ ਬਿਲਕੁਲ ਸਹੀ ਆਉਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।